ਲਵੇ ਕਾਰ ਸੁਰੂ ਹਾਂਜੀ ਬਾਈ ਅੱਜ ਮਲਾਉਣੇ ਆ ਬਾਈ ਹਰਿਆਣੇ ਤੋਂ ਆਏ ਹੋਏ ਸੀਗੇ ਅਡਲਟ ਦੇ ਵਿੱਚ ਆਪਣੀ ਮੱਝ ਲੈ ਕੇ ਤੇ ਐਵੇਂ ਨਹੀਂ ਹਰਿਆਣਾ ਹਰਿਆਣਾ ਹੁੰਦੀ ਅੱਜ ਸਾਰੀਆਂ ਖੂਬੀਆਂ ਤੇ ਇਹਦਾ ਬਾਇਓ ਡਾਟਾ ਸਾਰਾ ਪਿਛਲਾ ਮਿਲਕ ਬਿਊਟਿਕ ਸਾਰਾ ਕੁਝ ਆਪਾਂ ਬਾਈਆਂ ਨਾਲ ਗੱਲ ਕਰਾਂਗੇ ਬਾਈ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਬਾਈ ਇੱਕ ਪਹਿਲਾਂ ਐਡਰੈਸ ਦੱਸ ਦਿਓ ਆਪਣਾ ਸਭ ਤੋਂ ਪਹਿਲੇ ਤੋਂ ਆਪਕੇ ਸਭੀ ਦਰਸ਼ਕੋ ਅਤੇ ਸਪੈਸ਼ਲ ਬਾਈਓ ਨੂੰ ਮੇਰੀ ਤਰਫੋਂ ਸਤਿ ਨਾਮ ਰਾਮ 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 ਜੀ ਮੇਰਾ گاਉ ਨੜੇ ਜੀ ਤੇ ਆਪਣੇ ਕੋਲੇ ਮੰਨ ਕੇ ਚਲੋ ਵੀ ਇੱਥੇ ਇੱਕ ਜਾਨਵਰ ਲੈ ਕੇ ਆਏ ਜਾਂ ਹੋਰ ਵੀ ਆ ਇਹ ਕੀ ਲੈ ਕੇ ਆਏ ਬਸ ਇੱਕ ਹੀ ਲੈ ਕੇ ਆਇਆ ਇੱਕ ਹੀ ਪਹਿਲੇ ਨੰਬਰ पे ਆ ਜੀ ਮੈਂ ਜਦੋਂ ਘਰੋਂ ਤੁਸੀਂ ਚੱਲੇ ਸੀ ਸੋਚ ਕੇ ਇਹ ਯਹਾਂ ਤੇ ਡਰਾਈ ਬਿਊਟੀ ਚੈਂਪੀਅਨ ਬਣੀ ਹੈ ਡਰਾਈ ਬਿਊਟੀ ਦੇ ਵਿੱਚ ਔਰ ਲਾਸਟ ਮਹੀਨੇ ਮਟਲੋਡਾ ਰਾਸ਼ਟਰੀ ਪਸ਼ੂ ਪ੍ਰਦਰਸ਼ਨੀ ਮੈਂ ਵਹਾਂ ਤੇ ਵੀ ਡਰਾਈ ਬਿਊਟੀ ਚੈਂਪੀਅਨ ਬਣੀ ਥੀ ਜੀ ਔਰ ਇਸੇ ਪਹਿਲੇ ਡੀਐਫਏ ਕੀ ਮਿਲਕ ਬਿਊਟੀ ਚੈਂਪੀਅਨ ਹੈ ਪਿਛਲੀ ਵਾਰ ਕੀ ਜੀ ਜੀ और एनडीआरआई करनाल की साढ़े सात छह महीने की ब्याई हुई लगी थी बाखड़ी जोटी वहाँ पे भी मिल्क ब्यूटी चैंपियन बनी छह महीने की ब्याये साढ़े बाईस प्लस दूध था जैसे पंजाबी तो आपके बाखड़ी बोल देते हैं लेकिन बाखड़ी के अंदर साढ़े बाईस के जी दूध था साढ़े छह महीने की ब्याई ब्याय छह महीने की ब्यायी हाँ जी बहुत बड़ी बात है जी और इसका फर्स्ट लैक्टेशन का बीस के जी दो सौ ग्राम जी और सेकंड का छब्बीस किलो पांच सौ तेरह ग्राम एच एल डी बी में दूध रिकॉर्ड है जी आपकी है? है माँ के, जी जी, के बराबर इस जी, जी। और इसकी जो नानी थी, थी वो अठारह के जी थी पर नानी सोलह के जी थी और आगे इसकी बेटी की बेटी मेरे पास छठी होम ब्रीड आ चुके काम करे नाइन का यूज़ कर दो ਤੇ ਮੰਨ ਕੇ ਚਲੋ ਆਪਣੇ ਕੋਲ ਕਿੰਨੇ ਕ ਜਾਨਵਰਾ ਹੋਰ ਜੀ ਔਰੇ ਛੋਟੇ بڑے ਹੈ ਵੀ 10 12 10 12 ਹਾਂਜੀ ਤੇ ਮੰਨ ਕੇ ਚਲੋ ਜੀ ਆਪਕੇ ਤਾਂ ਜਿਵੇਂ ਬੱਚੇ ਬਜ਼ੁਰਗ ਆਪੀਆਂ ਔਰਤਾਂ ਵੀ ਸਾਰੇ ਕੰਮ ਕਰਦੇ ਆ ਥੋੜਾ ਜਿਹਾ ਹਮਾਰੇ ਪੰਜਾਬ ਮੇ ਐਸਾ ਤਾਂ ਕਿ ਆਦਮੀ ਜਿਆਦਾ ਕੰਮ ਕਰਦੇ ਆ ਆਪਕੇ ਤਾਂ ਔਰਤਾਂ ਵੀ ਜੋ ਮੰਨ ਕੇ ਚਲਈਏ ਦੂਸਰਾ ਹੱਥ ਬਿਲਕੁਲ ਸਾਰਾ ਮਿਲ ਕੇ ਪਰਿਵਾਰ ਹੀ ਕੰਮ ਕਰਦਾ ਹੈ ਜੀ ਮਿਲ ਕੇ ਔਰ ਹਮਾਰੇ ਤਾਂ ਥੋੜਾ ਬਾਹਰ ਜਾਣੇ ਦਾ ਰਜਾਨ ਬਣ ਗਿਆ ਤੇ ਥੋੜਾ ਪਸ਼ੂ ਔਰ ਥੋੜਾ ਕੰਮ ਮੰਨ ਕੇ ਜਲੀਏ ਵੀ ਕੰਮ ਹੋ ਰਹਾ ਹੈ मैं भाई स्लो मोशन में बगैर कोई दिखावा की सोशल मीडिया पे पंद्रह लास्ट पंद्रह से बीस साल से एच एल डी बी पे काम कर रहा हूँ जी। ब्रीडिंग का जी। और इसके अलावा मेरे पास घर पे सब पच्चीस प्लस की भैसे है जी। और मेरी सब होम ब्रीड है जी। जैसे आप

मन संतुष्ट है भाई साहब लास्ट वीक संडे को जी, रोते के अंदर मिला था के डी एफ पे वहाँ पे जो टी बाहर निकाली गई और आज वही वाले यहाँ के अंदर आए खड़े थे जी, जी, उनके अंदर जो जानवर था वहाँ वहाँ पे थे इससे ज्यादा ही पशु थे कुछ और जहाँ पहला जज ने जो पहला राउंड लगाया था ना उसमे जोटी ने जज साहब ने फर्स्ट बोला था इसको पशु का राउंड लगा जहां के और भी हरियाणा की आई थी अब सभी मैक्सिमम सत्तर परसेंट हरियाणा के सत्तर के, के थी जी चलो और सत्तर परसेंट वो पशु थे जो के डी एफ रोहतक के अंदर थे हाँ जी जो चैंपियन बने थे ਤੇ ਠੀਕ ਹੈ ਜੀ ਤੇ ਬਈ ਆਪਾਂ ਜੇ ਇਹਦੀ ਗੱਲਬਾਤ ਕਰੀ ਬਈ ਸੂਏ ਕਿੰਨੇ ਹੋ ਗਈ ਆ ਹੁਣ ਇਹ ਜੀ ਆ ਵੀ ਸੈਕਿੰਡ ਆ ਗਿਆ ਤੀਜੇ ਵਾਰ ਬੱਚਾ ਦੇਗੀ ਅਭੀ ਤੀਜੇ ਵਾਰ ਬੱਚਾ ਦੇਗੀ ਜੀ ਠੀਕ ਹੈ ਤੇ ਆ ਵੀ ਜੇ ਕਿ ਹੁਣ ਕਿਹੜੇ ਸੀਮਨ ਤੋਂ ਗੱਭਣਾ ਬਈ ਇਹ ਇਹ ਮੇਰਾ ਖੁਦ ਕ ਤਿਆਰ ਕੀ ਹੋਬੂਲ ਹੈ 26 ਕਿਜੀ ਦੁੱਧ ਕਿਲਾਈਨ ਦਾ ਅੱਛਾ ਜੀ ਔਰ ਉਸकी ਮਦਰ ਔਰ ਫਾਦਰ ਹੈ ਨਾਨਾ ਨਾਨੀ ਦਾਦਾ ਦਾਦੀ ਹਰ ਸਾਈਡ ਸੇ ਚਾਰ ਚਾਰ ਪੰਜ ਪੰਜ ਪੀੜ੍ਹੀਆਂ ਦਾ ਰਿਕਾਰਡ ਹੈ ਠੀਕ ਹੈ ਔਰ ਬੁੱਲ ਕਾ ਫਾਦਰ ਹੈ ਸਮਰਾਟ ਕੇਮੁਕਰੀਆ ਠੀਕ ਹੈ ਔਰ ਮਦਰ ਹੈ ਚਲਲੀ ਵੀ ਕੇ ਮੇਰੇ ਪਾਸ ਤੇ ਆਪਣਾ ਉਹਦਾ ਬੁੱਲ ਦਾ ਨਾਮ ਕੀ ਹੈ ਜ ਨਾਮ ਰਾਈਫਲ ਰੱਖਿਆ ਰਾਈਫਲ ਨਰ ਰਾਈਫਲ ਠੀਕ ਹੈ ਜੀ ਤੇ ਉਹਦਾ ਸੀਮਨ ਲੱਗਿਆ ਜਾਂ ਡਾਇਰੈਕਟ ਕਰਾਸ ਹੋ ਗਿਆ ਉਹ ਵੀ ਡਾਇਰੈਕਟ ਹੈ ਇਸकी ਪਹਿਲੀ ਕ੍ਰੋਸਿੰਗ 18 ਮਹੀਨੇ ਦੀ ਏਜ ਮੈਂ ਕਰਾਈ ਟਿਬਲ ਸੇ ਅੱਛਾ ਬੱਚਾ ਹੀ ਹੈ ابھی 25 ਮਹੀਨੇ ਕਾ ਹੀ ਹੋਇਆ ਅੱਛਾ 25 ਮਹੀਨੇ ਕਾ ਹੀ ਹੋਇਆ ابھی ਉਹ ਜੀ ਠੀਕ ਹੈ 2 ਸਾਲ ਸੇ 1 ਮਹੀਨਾ ਉੱਪਰ ਹੋ ਗਿਆ ਜੀ ਠੀਕ ਹੈ ਤੇ ਉਹ ਤੋਂ ਵੀ ਹੋਰ ਵੀ ਬੱਚੇ ਉਹ ਤੋਂ ਵੀ ਮੇਰੀ ਸਾਰੀ भैंसें ਉਸੇ سے ਪ੍ਰੈਗਨੈਂਟ ਹੈ ਸਾਰੀ ਉਸੇ ਤੋਂ ਹੀ ਪ੍ਰੈਗਨੈਂਟ ਹੈ ਤੇ ਉਹਦਾ ਸੀਮੈਂਟ ਬਣਾਉਣਾ ਨੀਤੀ ਮੇਰੇ ਪਾਸ 26.5 ਕਿਜੀ 2020 ਵਿੱਚ 17 ਦਿਨ ਕੀ ਬਈ ਵੀ 23.5 ਕਿਜੀ ਕੰਟਾ ਤੋਲ ਕਰਕੇ ਪਾਸ ਟਾਈਮ ਵਿੱਚ ਸੇਲ ਕੀਤੇ ਠੀਕ ਹੈ ਜੀ ਤੇ ਬਾਅਦ ਜਿਵੇਂ ਕੋਈ ਹੋਰ ਫਾਰਮਰ ਹੁੰਦਾ ਉਹਨੂੰ ਤਾਂ ਨਹੀਂ ਤੁਸੀਂ ਉਹ ਛੱਡਦੇ ਹੈਗੇ ਝੋਟਾ ਛੱਡਦੇ ਤੇ bari ਜੇ ਕੋਈ ਆਏਗਾ ਤਾਂ ਆਪਣੇ ਕੋਲ ਅੱਛਾ ਸੀਮੈਂਟ ਬਣਾ ਰੱਖਿਆ ਜਾਂ ਸੀਮੈਂਟ ਨਹੀਂ ਬਣਾ ਸੀਮੈਂਟ ਬਣਾਉਣਾ ਜਾਂ ਨਹੀਂ ਬਣਾਉਣਾ ਜੀ ਉਹਦਾ ਅਭੀ ਲ ਕੋਈ ਵਿਚਾਰ ਨਹੀਂ ਅਸੇ ਅਭੀ ਕੋਈ ਵਿਚਾਰ ਨਹੀਂ ਹੈ ਛਿਮਨ ਵਾਲੀ ਦਲਦਲ ਹੈ ਬਾਈ ਸਾਹਿਬ ਠੀਕ ਹੈ ਜੀ ਲੋਕੋ ਕਾ ਜਬ ਵਿਸ਼ਵਾਸ ਹੋ ਜਾਗਾ ਪ੍ਰੇਟ ਤੇ ਹਾਂਜੀ ਦੁੱਧ ਤੇ ਜਬ ਲੋਗ ਆਮ ਲੋਗ ਬੋਲenge ਹਾਂਜੀ ਤੋ ਤੋ ਬਣਾ ਲੋਗੇ ਠੀਕ ਹੈ ਤੇ ਜੇ ਉਹ ਸੋਚenge ਵੀ ਤਾਂ ਬਾਈ ਸਾਹਿਬ ਲੋਕੋ ਕਾ ਮਾਰੇਗੇ ਨਹੀਂ ਠੀਕ ਹੈ ਛੇ ਵਜੇ ਸਹੀ ਕਰੇਗਾ ਛੇ ਵਜੇ ਜੈਸੇ ਹੀ ਕਰੋਗੇ ਠੀਕ ਹੈ ਤੇ ਹੁਣ ਉਹਦੀ ਫੀਸ ਕਿੰਨੀ ਲੈਨੇ ਹੋ ਫਿਰ ਤੁਸੀਂ ਬੱਚਾ ਉਹ ਛੱਡਣ ਦੀ ਮੱਝ ਤੇ ਉਸਕੀ 500 ਰੁਪਏ ਕੀ ਹੋਏ 500 ਰੁਪਏ ਸਿਰਫ ਨਾਰਮਲ ਫੀਸ ਹੈ ਵਜੇ ਤੋ ਨਾਰਮਲ ਠੀਕ ਹੈ ਠੀਕ ਹੈ ਤੇ ਫਿਰ ਉਹਦੇ ਬੱਚੇ ਹੋਰ ਵੀ ਆਉਂਦੀ

ਔਰ ਅੱਬ ਵੀ 1.5 12 ਸੇ 13 ਕਿਲੋ ਜੀ ਦੁੱਧ ਹੈ ਔਰ ਮੂਸੇ ਅਬ ਅੱਬ ਵੀ ਦੁੱਧ ਦਤਾ ਹੈ ਕਟੜੀ ਠੀਕ ਹੈ ਯਾਨੀ ਕਿ ਸੈਕਿੰਡ ਦਾ ਆਧਾ ਬਿਆਸ ਆ ਗਿਆ ਅੱਬ ਵੀ ਦੁੱਧ ਦਤਾ ਹੈ ਠੀਕ ਹੈ ਤੇ ਭਾਈ ਇੱਕ ਗੱਲ ਮੇਰੇ ਦਿਮਾਗ ਦੇ ਵਿੱਚ ਹੋ ਰਹੀ ਹੈ ਜਿਵੇਂ ਨਾ ਅਦਰ ਆਪਣੇ ਪੰਜਾਬ ਦੇ ਲੋਕ ਅਕਸਰ ਹੀ ਸਾਨੂੰ ਕਹਿੰਦੇ ਰਹਿੰਦੇ ਅਸੀਂ ਵੀ ਕਹਿੰਦੇ ਰਹਿੰਦੇ ਆ ਵੀ ਜੜੀ ਵੀ ਸਰਕਾਰ ਵੀ ਉਹ ਦੁੱਧ ਦਾ ਰੇਟ ਵਧਾਉਂਦੀ ਨਹੀਂ ਹੈਗੀ ਵੀ ਦੁੱਧ ਘਟਾਈਆਂ ਦੀ ਵੀ ਸਰਕਾਰ ਨੂੰ ਇਹ ਚੀਜ਼ ਤੇ ਗੌਰ ਕਰਨੀ ਚਾਹੀਦੀ ਜਾਂ ਪਸ਼ੂ ਪਾਲਨ ਕਿੱਤੇ ਦੇ ਵੱਲ ਗੌਰ ਕਰਨੀ ਚਾਹੀਦੀ ਹੈ ਸਰਕਾਰ ਨੂੰ ਤੇ ਤੁਹਾਡੇ ਹਰਿਆਣੇ ਦੇ ਵਿੱਚ ਦੁੱਧ ਦਾ ਰੇਟ ਕੀ ਰਹਿੰਦਾ ਫੈਟ ਰੇਟ ਦੀ ਜੀ ਆਪਾਂ ਗ ਕੋਤੇ ਕੀ ਡੈਰੀ ਹੈ ਸੇਲ ਕਰਤਾ ਮੇਰਾ ਖੁਦ ਦਾ ਦੁੱਧ 100 ਰੁਪਏ ਪਲੱਸ ਹੀ ਜਾਂਦਾ ਹੈ ਐਵਰੇਜਿੰਗ ਟੋਟਲ ਪ੍ਰੋਡਕਟ ਦੇ ਅਕੋਰਡਿੰਗ ਅਸਾ ਪ੍ਰੋਡਕਟ ਬਣਾਉਣੇ ਹੋ ਤੁਸੀਂ ਆਪ ਦੁੱਧਾਂਗੀ ਪਨੀਰ ਮੱਖਣ ਠੀਕ ਹੈ ਤੇ ਤੁਹਾਡੀ ਆਬਦੀ ਡੈਰੀ ਪ੍ਰਾਈਵੇਟ ਡੈਰੀ ਹੈ ਤੁਹਾਡੀ ਜੀ ਠੀਕ ਹੈ ਤੇ ਜੇ ਆਪਾਂ ਉ ਵੈਸੇ ਡੈਰੀਆਂ ਦੀ ਗੱਲ ਕਰੀਏ ਜਿਹੜੀਆਂ ਹੋਰ ਕੰਪਨੀ ਵਾਲੀਆਂ ਡੈਰੀਆਂ ਨੇਗੀਆਂ ਤਾਂ ਉਹ ਕੀ ਰੇਟ ਦੁੱਧ ਲੈਂਦੀਆਂ ਨੇ ਫਿਰ ਮਰਜੀ ਨਵੇਂ ਸ਼ਬਾਗਰ ਆਪਣੇ ਪਾਸ 16 ਕਿਜੀ ਸੀ ਪਲੱਸ ਪਲੱਸ ਦਾ ਪਸ਼ੂ ਹੈ ਨਾ ਹਾਂਜੀ ਤੋ ਆਪਕੋ ਖਰਚਾ ਨਿਕਾਲ ਕੇ ਨਾ ਲੈਕਟੇਸ਼ਨ ਮੇ ਅੱਛਾ ਬਚਾ ਕੇ ਦੇ ਦਿੱਤਾ ਪਲਸ ਮੇ ਇੱਕ ਬੱਚਾ ਪਲਸ ਮੇ ਮਰ ਜਾ ਨਹੀਂ ਜਿਵੇਂ ਆਪਾਂ ਗੱਲ ਕਰੀ ਜਿਵੇਂ ਹੁਣ ਸਾਡੇ ਪੰਜਾਬ ਦੇ ਵਿੱਚ ਕੀ ਹੈਗਾ ਵੀ 7 ਤੋਂ ਲੈ ਕੇ 8 ਫੈਡਵੇ ਵੀ 70 ਤੋਂ 80 ਰੁਪਏ 10 ਜ਼ੀਰੋ ਵਾਲਾ ਦੁੱਧ ਵੇਚਦਾ ਹੈ ਸਾਡੇ ਉਧਰ 80 ਤੋਂ 85 ਵੀ ਚੱਲੂ ਹੈ ਵੀ 80 ਤੇ 85 ਵੀ 10 ਜ਼ੀਰੋ ਵਾਲਾ ਜੀ ਅੱਛਾ ਠੀਕ ਹੈ ਜੀ ਜਿਵੇਂ ਮੰਨ ਲੀਏ گاਉਂ ਸੇ ਔਰ ਵੀ ਦੁੱਧ ਆਪਕੇ ਪਾਸ ਆਤਾ ਹੋਗਾ ਡੇਰੀ ਪਰ ਮੈਂ ਸੈਂਟਰ ਸੇ ਡਾਇਰੈਕਟ ਆਤਾ ਹੈ ਇੱਕ ਜਿਹਾ ਸੈਂਟਰ ਮੇਂ ਆਤਾ ਹੈ ਠੀਕ ਹੈ ਠੀਕ ਹੈ ਚਲੋ ਬਹੁਤ ਵਧੀਆ ਲੱਗੀ ਜੀ ਗੱਲ ਕਰਕੇ ਆਪਸੇ ਧੰਨਵਾਦ ਧੰਨਵਾਦ ਤੇ ਭਾਈ ਆਪਣਾ ਇੱਕ ਬਹੁਤ ਵਧੀਆ ਗੱਲ ਨਕਲੀ ਦੁੱਧ ਕੀ ਹਾਂ ਨਕਲੀ ਦੁੱਧ ਕੀ ਸਹੀ ਬਾਤ ਹੈ ਭਾਈ ਤੇ ਭਾਈ ਆਪਣ ਇੱਕ ਸੰਪਰਕ ਨੰਬਰ ਬੋਲਿਓ 9416226565 ਠੀਕ ਹੈ ਤੇ ਇੱਕ ਨਾਮ ਬੋਲ ਦੋ ਜੀ ਆਪਦਾ ਮੇਰਾ ਨਾਮ ਸੰਜੀਤ ਸ਼ਰਮਾ گاਉਂ ਨਰਡ ਡਿਸਟ੍ਰਿਕਟ ਕੈਥਲ ਹਰਿਆਣਾ ਅੱਛਾ ਜੀ ਕੈਥਲ ਡਿਸਟ੍ਰਿਕਟ ਆ ਤੇ ਆਪਣਾ ਸਟੇਟ ਆਪਣੀ ਹਰਿਆਣਾ ਜਾਂਦੀ ਆ ਕਿਸੇ ਕੋਈ ਬਹਿਤ ਚਾਹੀਏ ਤਾਂ ਮਿਲ ਸਕਦੀ ਹੈ ਜੀ ਅੱਛੇ ਦੁੱਧ ਕੀਤੇ ਨਾ ਨਹੀਂ ਅੱਛਾ ਸਾਲ ਮੇ ਕੋਈ 1-2 ਪਸ਼ੂ ਆਵਰ ਹੁੰਦਾ ਨਾ ਵੀ ਲਾਸਟ ਦੇ 2-3 ਮਹੀਨੇ ਪਹਿਲੇ 2-3 3-4 ਪਸ਼ੂ ਸੇਲ ਕੀਏ ਜੋ ਆਵਰ ਤੇ ਹਾਂ ਉਹ ਹੀ ਗੱਲ ਸੁਣ ਕੇ ਆਪਕੋ ਬੋਲਾ ਹੈ ਨਾ ਆਪਨੇ ਬੋਲਾ ਪਹਿਲੇ ਹਾਂ ਵੀ ਕੋਈ ਸੇਲ ਚੇਜ ਵਾਲਾ ਜਿਵੇਂ ਤੁਸੀਂ ਕਹਿੰਦੇ ਹੋ ਬਈ 20 ਸਾਲ ਦੇ ਵਿੱਚ ਇੱਕ ਜਾਂ ਦੋ ਪਸ਼ੂ ਸੇਲ ਕਰਦੇ ਆਵਰ ਹੁੰਦਾ ਦਿੱਕੇ ਹਾਂਜੀ ਵੀ ਉਹ ਜੇ ਕੋਈ ਹੁੰਦੀ ਆ ਕੋਈ ਆਪਣੀ ਹਿੱਸਾ ਉਹ ਕਿੰਨੇ ਕਰ ਬਈ ਆਪਾਂ ਰੇਟ ਦੀ ਗੱਲ ਕਰੀਏ ਵੀ ਕਿੰਨੇ ਕੇ ਰੇਟ ਤੱਕ ਆਵੇ ਅਬੀ ਲਾਸਟ ਵਿੱਚ ਵੀਰੇ ਇੱਕੇ ਬਖੜੇ ਸਰਡ ਲੈਕਟੇਸ਼ਨ ਮੇ ਹਾਂਜੀ ਔਰ 2 ਮਹੀਨੇ ਦੀ ਪ੍ਰੈਗਨੇਟ 3 ਲੱਖ 80 ਹਜ਼ਾਰ ਕੀ 4 ਟਿਮ ਕੰਟਾ ਤੋਲ ਕਰਕੇ 20 ਕਿਜੀ ਅੱਛਾ ਤੇ ਜੇ ਆਪਾਂ ਗੱਲ ਕਰੀਏ ਵੀ ਸਭ ਤੋਂ ਸੈਕਿੰਡ ਇੱਕ ਔਰ ਸੇਲ ਕੀ ਉਹ ਵੀ ਪੰਜਾਬ ਮੇ ਆਈ ਹੈ ਹਾਂਜੀ ਉਹ 8 ਦਿਨ ਦੀ ਵੀ ਆਈ ਸੀ ਸੈਕਿੰਡ ਲੈਕਟੇਸ਼ਨ ਦੀ 1.20 ਕਿਜੀ 4 ਟਿਮ ਕੰਟਾ ਤੋਲ ਕਰਕੇ ਅੱਛਾ ਔਰ ਉਹ ਜੋ ਬਾਖੜ ਸੇਲ ਕੀਤੀ ਉਸकी ਬੇਟੀ ਸੀ ਪਹਿਲੇ ਬਿਆੰਦ ਕੀ ਇੱਕ ਦੰਦ ਟੋੜਾ ਥਾ ਦੁੱਧ ਦੇ ਦੰਦ ਤੋਂ ਮੇਂ ਥੀ ਤਾਂ ਉਹ 9 ਦਿਨ ਦੀ ਵੀ ਆਈ 14 ਕਿਜੀ ਕੰਟਾ ਤੋਲ ਕਰਕੇ 411 ਹਜ਼ਾਰ ਕੀ ਸੇਲ ਕੀ ਹੈ ਜੇ ਆਪਾਂ ਗੱਲ ਕਰੀਏ ਵੀ ਸਭ ਤੋਂ ਮਹਿੰਗਾ ਪ ਜਾ ਕੋਈ ਬੱਚਾ ਉਹ 4 11000 ਕੀ ਹੈ ਹਾਂ ਜੀ 4 ਲੱਖ 11000 4 ਲੱਖ 11000 ਦੀ ਬੱਚਾ ਤਾਂ ਨਹੀਂ ਤੁਸੀਂ ਕੋਈ ਸੇਲ ਕਰਿਆ ਅਜੇ ਤੱਕ ਕਰਿਆ ਬੱਚਾ ਵੀ ਉਹਨਕੇ ਸਾਥ ਹੀ ਸੇਲ ਹੋ ਆਈ ਇੱਕ 11ਵੇਂ ਮਹੀਨੇ ਕੱਟੜੀ ਹੈ 1.5 ਲੱਖ ਦੀ ਅੱਛਾ 4.5 ਮਹੀਨੇ ਦੀ ਕੱਟੜੀ 1.5 ਲੱਖ ਦੀ ਜੀ ਠੀਕ ਹੈ ਜੀ ਠੀਕ ਹੈ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਸ਼ੀ ਕਾਲ ਜੀ ਸਾਸ਼ੀ